ਹੋ ਜਦ ਨਾਂ ਕੋਈ ਲੰਡਨ ਦਾ ਲੈਂਦਾ ਏ, ਅੰਮ੍ਰਿਤਸਰ ਚੇਤੇ ਆ ਜਾਵੇ। ਹੋ ਜਦ ਨਾਂ ਕੋਈ ਲੰਡਨ ਦਾ ਲੈਂਦਾ ਏ, ਅੰਮ੍ਰਿਤਸਰ ਚੇਤੇ ਆ ਜਾਵੇ। ਚੀਕਾਂ ਤੇ ਗੋਲੀਆਂ ਸੁਣਦੀਆਂ ਨੇ, ਹੋ ਨਾਲੇ ਖੂਨ ਅੱਖਾਂ ਵਿੱਚ ਛਾ ਜਾਵੇ।
ਸੋਹਣੀ ਆਵਾਜ਼ ਹੈ ਤੁਹਾਡੀ, ਔਰ ਤੁਹਾਡੀ ਇਹ ਗੋਲੀਆਂ ਗੱਭਰੂ ਦਾ ਸੁਣ ਕੇ ਮੈਨੂੰ ਯਾਦ ਆਇਆ ਕਿ ਇਹ ਤੁਸੀਂ ਇਹ ਜਿਹੜੇ ਅੱਜ ਕੱਲ੍ਹ ਪ੍ਰਮੋਟ ਕਰਦੇ ਫਿਰਦੇ ਨੇ ਗੋਲੀਆਂ, ਬੰਦੂਕਾਂ, ਹਥਿਆਰ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਰ ਇੱਕ ਦੀ ਆਪੋ ਆਪਣੀ ਸੋਚ ਹੈ, ਜਿਸ ਤਰ੍ਹਾਂ ਕਿਸੇ ਨੂੰ ਸਹੀ ਲੱਗਦਾ ਹੈ, ਉਸੇ ਤਰ੍ਹਾਂ ਕਰਦਾ ਹੈ। ਕਿਉਂਕਿ ਅੱਜ ਕੱਲ੍ਹ ਦਾ ਦੌਰ ਇਹ ਹੈ ਕਿ ਹਰ ਕੋਈ ਛੇਤੀ ਤੋਂ ਛੇਤੀ ਫੇਮਸ ਹੋਣਾ ਚਾਹੁੰਦਾ ਹੈ।
ਤੇ ਤੁਹਾਨੂੰ ਲੱਗਦਾ ਕਿ ਹਥਿਆਰਾਂ ਨੂੰ ਅਗਰ ਆਪਾਂ ਲੈ ਕੇ ਗਾਵਾਂਗੇ ਤਾਂ ਜ਼ਿਆਦਾ ਪ੍ਰਮੋਟ ਹੋਏਗਾ, ਜਲਦੀ ਫੇਮਸ ਹੋਵਾਂਗੇ ਆਪਾਂ? ਜਾਂ ਜਿਹੜੀ ਲੱਚਰਤਾ ਦਿਖਾਉਂਦੇ ਨੇ ਕੁੜੀਆਂ ਦੇ ਲਈ, ਕੁਛ ਟੋਟਾ, ਯੇ ਵੋ, ਇਦਾਂ ਦੇ ਸ਼ਬਦ ਯੂਜ਼ ਕੀਤੇ ਜਾਂਦੇ।
ਜੀ, ਵੈਸੇ ਜੀ, ਮੈਂ ਤਾਂ ਵੈਸੇ ਅੱਜ ਤੱਕ ਇਹ ਸ਼ਬਦ ਸੁਣੇ ਵੀ ਨਹੀਂ ਆ।
ਇਹ ਕਿੰਨਾ ਕੁ ਸਹੀ ਹੈ? ਗਾਣਿਆਂ ਦੇ ਵਿੱਚ ਆ ਰਹੇ ਨਾ।
ਮੈਂ ਦਰਅਸਲ ਮੈਨੂੰ ਕਦੀ, ਮੈਂ ਤੁਹਾਨੂੰ ਦੱਸਿਆ ਕਿ ਹੁਣੇ ਮੈਂ ਕਦੀ ਇਹੋ ਜਿਹੇ ਸ਼ਬਦ ਸੁਣੇ ਵੀ ਨਹੀਂ ਆ। ਹਾਂ, ਅੱਜ ਕੱਲ੍ਹ ਦਾ ਦੌਰ ਇਹੋ ਜਿਹਾ ਵਾ ਕਿ ਕੁੜੀਆਂ ਤੇ ਕਮੈਂਟਸ ਲੋਕ ਕਰ ਦਿੰਦੇ ਆ ਇਹੋ ਜਿਹੇ।
ਕਮੈਂਟਸ ਵੀ ਕਰਦੇ ਨੇ, ਗਾਣਿਆਂ ਵਿੱਚ ਵੀ ਬੋਲੇ ਜਾਂਦੇ ਨੇ। ਕਿੰਨੇ ਸਾਲ ਦੀ ਏਜ 'ਚ ਤੁਸੀਂ ਸਿੰਗਿੰਗ ਸਟਾਰਟ ਕਰ ਦਿੱਤੀ ਸੀ?
ਜੀ, ਅਸੀਂ ਸਿੱਖਣਾ ਤਾਂ ਮੈਂ 12 ਕੁ ਸਾਲ ਦੀ ਸੀ, ਉਦੋਂ ਤੋਂ ਸ਼ੁਰੂ ਕਰ ਦਿੱਤਾ ਸੀਗਾ, ਫਿਰ ਲਗਾਤਾਰ ਸਿੱਖਿਆ। ਜੀ, ਮੁਸ਼ਕਿਲਾਂ ਤਾਂ ਕਾਫੀ ਸੀ, ਕਿਉਂਕਿ ਹੁਣ ਘਰੋਂ ਤਾਂ ਮਤਲਬ ਠੀਕ ਠਾਕ ਸਾਂ।
ਨਹੀਂ, ਕਿੱਥੋਂ ਮਨ ਦੇ ਵਿੱਚ ਕਿੱਥੋਂ ਖਿਆਲ ਆਇਆ ਕਿ ਮੈਂ ਸੰਗੀਤ ਵੱਲ ਜਾ ਸਕਦੀ ਹਾਂ, ਮੈਂ ਸਿੰਗਿੰਗ ਕਰ ਸਕਦੀ ਹਾਂ?
ਸਾਡੀ ਫੈਮਿਲੀ ਨੂੰ ਸੁਣਨ ਦਾ ਬਹੁਤ ਸ਼ੌਂਕ ਸੀਗਾ, ਜਿਵੇਂ ਕਿ ਮਾਤਾ ਰਾਣੀ ਦੇ ਭਜਨ ਹੋ ਗਏ, ਕਵਾਲੀਆਂ ਹੋ ਗਈਆਂ ਜਾਂ ਫਿਰ ਸੱਭਿਆਚਾਰਕ Song ਹੋ ਗਏ, ਫੋਕ ਸੌਂਗਸ, ਤੇ ਉਹਨਾਂ ਦੇ ਨਾਲ ਮੈਂ ਇਸ ਤਰ੍ਹਾਂ ਗੁੰਗੁਣਾਉਂਦੀ ਰਹਿਣਾ। ਸਾਡੇ ਉਸਤਾਦ ਜੀ ਨੇ ਆਤਮਾ ਸਿੰਘ ਬੁੱਢੇਵਾਲ ਜੀ, ਬਹੁਤ ਹੀ ਫੇਮਸ ਸਿੰਗਰ ਨੇ। ਉਹਨਾਂ ਦੇ ਕਾਫੀ ਸਾਰੇ ਸੌਂਗਸ ਨੇ ਜਿਹੜੇ ਕਿ ਹਿੱਟ ਨੇ ਜਾਂ ਫਿਰ ਕਈ ਸਾਰੇ ਸੌਂਗਸ ਆਪਾਂ ਵੀ ਸਟੇਜ ਤੇ ਗਾਏ ਹੋਏ ਨੇ।
ਅੱਜ ਤੁਹਾਨੂੰ ਮੈਂ ਇੱਕ ਐਸੇ ਸਿੰਗਰ ਨਾਲ ਮਿਲਾਉਣ ਜਾ ਰਹੀ ਹਾਂ ਜੋ ਕਿ ਬਚਪਨ ਤੋਂ ਹੀ ਮਿਹਨਤ ਕਰਦੇ ਆ ਰਹੇ ਨੇ, ਮਗਰ ਪਰਮਾਤਮਾ ਨੇ ਉਹਨਾਂ ਦੀ ਹੁਣ ਜਾ ਕੇ ਸੁਣੀ ਹੈ ਤੇ ਆਪਾਂ ਉਹਨਾਂ ਤੋਂ ਹੀ ਜਾਣਾਂਗੇ ਕਿੰਨੀ ਕੁ ਮਿਹਨਤ ਕੀਤੀ ਹੈ, ਕਿੰਨੀ ਕੁ ਉਹਨਾਂ ਦੇ ਸਿੰਗਿੰਗ ਦੇ ਪਿੱਛੇ ਕਿੰਨੀ ਕੁ ਮਿਹਨਤ ਰਹੀ ਹੈ, ਜਿਹੜਾ ਇੱਥੋਂ ਤੱਕ ਮੁਕਾਮ ਹੈ। ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸੋ।
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਤ ਕੌਰ।
ਜੀ। ਹਾਂਜੀ। ਕਿੰਨਾ ਕੁ ਸਟਰਗਲ ਕਰਨਾ ਪਿਆ ਤੁਹਾਨੂੰ ਇੱਥੋਂ ਤੱਕ ਪਹੁੰਚਣ ਲਈ?
ਜੀ, ਸਟਰਗਲ ਤਾਂ ਹੁਣ ਬਹੁਤ ਕਰਨਾ ਪਿਆ, ਹਰ ਇੱਕ ਨੂੰ ਕਰਨਾ ਪੈਂਦਾ ਹੈ ਖੈਰ, ਪਰ ਚਲੋ ਹੁਣ ਜਾ ਕੇ ਸੁਣੀ ਗਈ ਆ ਤੇ ਕੰਮ ਮਿਲ ਰਿਹਾ ਵਾ। ਬਾਕੀ ਤਾਂ ਸਿੱਖਿਆ ਵੀ ਕਾਫੀ ਟਾਈਮ ਤੇ ਸਟਰਗਲ ਵੀ 1.5 2 ਸਾਲ ਕੀਤਾ ਲਗਾਤਾਰ।
ਕਿੰਨੇ ਸਾਲ ਦੀ ਏਜ 'ਚ ਤੁਸੀਂ ਸਿੰਗਿੰਗ ਸਟਾਰਟ ਕਰ ਦਿੱਤੀ ਸੀ?
ਜੀ, ਅਸੀਂ ਸਿੱਖਣਾ ਤਾਂ ਮੈਂ 12 ਕੁ ਸਾਲ ਦੀ ਸੀ, ਉਦੋਂ ਤੋਂ ਸ਼ੁਰੂ ਕਰ ਦਿੱਤਾ ਸੀਗਾ, ਫਿਰ ਲਗਾਤਾਰ ਸਿੱਖਿਆ।
ਕਿੰਨੀਆਂ ਕੁ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ?
ਜੀ, ਮੁਸ਼ਕਿਲਾਂ ਤਾਂ ਕਾਫੀ ਸੀ, ਕਿਉਂਕਿ ਹੁਣ ਘਰੋਂ ਤਾਂ ਮਤਲਬ ਠੀਕ ਠਾਕ ਸਾਂ।
ਫੁੱਲ ਸਪੋਰਟ ਸੀਗੀ?
ਹਾਂਜੀ, ਘਰੋਂ ਤਾਂ ਮਤਲਬ ਫੈਮਿਲੀ ਦੀ ਤਾਂ ਫੁੱਲ ਸਪੋਰਟ ਰਹੀ ਹੈ, ਖਾਸ ਕਰ ਜ਼ਿਆਦਾਤਰ ਪਾਪਾ ਦੀ।
ਅੱਛਾ, ਤੇ ਫੈਮਿਲੀ ਵਿੱਚ ਵੀ ਮਾਹੌਲ ਸਿੰਗਿੰਗ ਦਾ ਹੀ ਹੈ ਜਾਂ ਤੁਸੀਂ ਇਕੱਲੇ ਸਿੰਗਿੰਗ?
ਜੀ ਨਹੀਂ, ਮੈਂ ਤੇ ਮੇਰੇ ਬ੍ਰਦਰ ਹੀ ਨੇ। ਤੇ ਮਤਲਬ ਇਸ ਤਰ੍ਹਾਂ ਸਾਡੇ ਘਰ ਪਹਿਲੋਂ ਸੁਣਨ ਦਾ ਬਹੁਤ ਸ਼ੌਂਕ ਆ ਸਾਰਿਆਂ ਨੂੰ।
ਨਹੀਂ, ਕਿੱਥੋਂ ਮਨ ਦੇ ਵਿੱਚ ਕਿੱਥੋਂ ਖਿਆਲ ਆਇਆ ਕਿ ਮੈਂ ਸੰਗੀਤ ਵੱਲ ਜਾ ਸਕਦੀ ਹਾਂ, ਮੈਂ ਸਿੰਗਿੰਗ ਕਰ ਸਕਦੀ ਹਾਂ?
ਹਾਂਜੀ ਹਾਂਜੀ, ਮੈਂ ਤੁਹਾਨੂੰ ਦੱਸਿਆ ਕਿ ਸਾਡੀ ਫੈਮਿਲੀ ਨੂੰ ਸੁਣਨ ਦਾ ਬਹੁਤ ਸ਼ੌਂਕ ਸੀਗਾ। ਜਿਵੇਂ ਕਿ ਮਾਤਾ ਰਾਣੀ ਦੇ ਭਜਨ ਹੋ ਗਏ, ਕਵਾਲੀਆਂ ਹੋ ਗਈਆਂ ਜਾਂ ਫਿਰ ਸੱਭਿਆਚਾਰਕ Song ਹੋ ਗਏ, ਫੋਕ Songs। ਤੇ ਉਹਨਾਂ ਦੇ ਨਾਲ ਮੈਂ ਇਸ ਤਰ੍ਹਾਂ ਗੁਣਗੁਣਾਉਂਦੀ ਰਹਿਣਾ। ਤੇ ਮੇਰੇ ਪਾਪਾ ਨੇ ਇੱਕ ਵਾਰੀ ਦੇਖ ਲਿਆ ਕਿ ਗਾ ਰਹੀ ਹੈ ਤੇ ਸ਼ਾਇਦ ਇਹਦਾ ਕੁਝ ਹੋ ਸਕਦਾ ਹੈ, ਨਾਮ ਬਣਾ ਸਕਦੀ ਹੈ ਆਪਣਾ। ਉਹਨਾਂ ਨੇ ਮੈਨੂੰ ਸਿਖਾਉਣਾ ਸ਼ੁਰੂ ਕਰ ਦਿੱਤਾ। ਫਿਰ ਉਹਨਾਂ ਨੇ ਅਕੈਡਮੀ ਵਿੱਚ ਭੇਜਿਆ। ਅਕੈਡਮੀਜ਼ ਦੇ ਵਿੱਚ ਜਾ ਕੇ ਵੀ ਆਪਾਂ ਜਦੋਂ ਸਿੱਖਣਾ ਸ਼ੁਰੂ ਕੀਤਾ ਤੇ ਉਹਨਾਂ ਨੇ ਵੀ ਕਿਹਾ ਕਿ ਹਾਂ, ਇਹ ਬੱਚੇ ਅੱਗੇ ਜਾ ਸਕਦੇ ਆ। ਉਸ ਤੋਂ ਬਾਅਦ ਵਿੱਚ ਫਿਰ ਅਸੀਂ ਸ਼ੁਰੂ ਕਰ ਦਿੱਤਾ।
ਤੇ ਉਸਤਾਦ ਜੀ ਕੌਣ ਸੀ ਤੁਹਾਡੇ?
ਜੀ, ਉਸਤਾਦ ਪਹਿਲੋਂ ਤਾਂ ਅਸੀਂ ਲਗਾਤਾਰ ਅਕੈਡਮੀਜ਼ 'ਚੋਂ ਸਿੱਖਿਆ, ਪਰ ਹੁਣ ਸਾਡੇ ਉਸਤਾਦ ਜੀ ਨੇ ਆਤਮਾ ਸਿੰਘ ਬੁੱਢੇਵਾਲ ਜੀ, ਬਹੁਤ ਹੀ ਫੇਮਸ ਸਿੰਗਰ ਨੇ। ਉਹਨਾਂ ਦੇ ਕਾਫੀ ਸਾਰੇ ਸੌਂਗਸ ਨੇ ਜਿਹੜੇ ਕਿ ਹਿੱਟ ਨੇ ਜਾਂ ਫਿਰ ਕਈ ਸਾਰੇ ਸੌਂਗਸ ਆਪਾਂ ਵੀ ਸਟੇਜ ਤੇ ਗਾਏ ਹੋਏ ਨੇ। ਤੇ ਉਹਨਾਂ ਨੇ ਸਾਨੂੰ ਇਸ ਤਰ੍ਹਾਂ ਥੋੜਾ ਸਮਾਂ ਪਹਿਲਾਂ ਬੁਲਾਇਆ ਸੀਗਾ ਆਪਣੇ ਕੋਲ ਤੇ ਉਹਨਾਂ ਨੇ ਸਾਨੂੰ ਬਹੁਤ ਪ੍ਰੇਮ ਪਿਆਰ ਦੇ ਨਾਲ ਰੱਖਿਆ, ਮਤਲਬ ਆਪਣੇ ਬੱਚਿਆਂ ਵਾਂਗੂ ਹੀ ਰੱਖਿਆ ਆਪਣੇ ਘਰ ਦੇ ਵਿੱਚ। ਮੈਂ ਤੇ ਮੇਰਾ ਬ੍ਰਦਰ ਰਹਿੰਦੇ ਹੁੰਦੇ ਸਾਂ ਉਹਨਾਂ ਕੋਲ। ਉਹਨਾਂ ਨੇ ਸਾਨੂੰ ਸਿਖਾਉਣਾ ਇਸ ਤਰ੍ਹਾਂ ਤੇ ਫਿਰ ਉਹਨਾਂ ਨੇ ਸਾਨੂੰ ਸਟੇਜਿਸ ਤੇ ਗਵਾਉਣਾ ਵੀ ਸ਼ੁਰੂ ਕੀਤਾ। ਸਟੇਜਿਸ ਤੇ ਉਹਨਾਂ ਨੂੰ ਲੱਗਾ ਕਿ ਇਹ ਵਧੀਆ ਕਰ ਸਕਦੇ ਆ। ਉਸ ਤੋਂ ਬਾਅਦ ਵਿੱਚ ਫਿਰ ਇਸੇ ਤਰ੍ਹਾਂ ਸਿਲਸਿਲਾ ਚੱਲਦਾ ਰਿਹਾ। ਅਸੀਂ ਹੱਲੇ ਵੀ ਮਤਲਬ ਹੁਣ ਤਾਂ ਬਾਈ ਜੀ ਮਤਲਬ ਉਹ ਕੈਨੇਡਾ ਬੈਠੇ ਨੇ ਜਾ ਕੇ, ਉਹਨਾਂ ਦੇ ਪ੍ਰੋਗਰਾਮ ਨੇ ਉੱਥੇ, ਪਰ ਅਸੀਂ ਫੋਨ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਰਹਿੰਦੇ ਆ ਤੇ ਬਾਅਦ ਵਿੱਚ ਹਾਲੇ ਵੀ ਉਹਨਾਂ ਕੋਲੋਂ ਹੀ ਸਿੱਖ ਰਹੇ ਹਾਂ।
ਤੁਹਾਡਾ ਕੋਈ ਇਦਾਂ ਦਾ Song ਜਿਹੜਾ ਤੁਹਾਨੂੰ ਲੱਗਦਾ ਹੈ ਕਿ ਦਰਸ਼ਕਾਂ ਨੂੰ ਬਹੁਤ ਪਸੰਦ ਆਇਆ ਹੋਵੇਗਾ, ਉਹ ਸੁਣਾਓਗੇ ਦੋ ਕੁ ਲਾਈਨਾਂ ਆਪਣੀਆਂ?
ਜੀ, ਮੈਂ ਜ਼ਿਆਦਾਤਰ ਸਟੇਜ ਦੇ ਉੱਪਰ ਸ਼ੁਰੂਆਤ ਕਰਦੀ ਹੁੰਦੀ ਹਾਂ ਊਧਮ ਸਿੰਘ ਜੀ ਦੀ ਵਾਰ ਤੋਂ। ਮੈਂ ਉਹੀ ਸੁਣਾਵਾਂਗੀ। ਹੋ ਜਦ ਨਾਂ ਕੋਈ ਲੰਡਨ ਦਾ ਲੈਂਦਾ ਏ, ਅੰਮ੍ਰਿਤਸਰ ਚੇਤੇ ਆ ਜਾਵੇ। ਹੋ ਜਦ ਨਾਂ ਕੋਈ ਲੰਡਨ ਦਾ ਲੈਂਦਾ ਏ, ਅੰਮ੍ਰਿਤਸਰ ਚੇਤੇ ਆ ਜਾਵੇ। ਚੀਕਾਂ ਤੇ ਗੋਲੀਆਂ ਸੁਣਦੀਆਂ ਨੇ, ਹੋ ਨਾਲੇ ਖੂਨ ਅੱਖਾਂ ਵਿੱਚ ਛਾ ਜਾਵੇ। ਓਏ ਊਧਮ ਸਿੰਘ ਜਾ ਕੇ ਡੈਰ ਕੋਲੋਂ ਜੇ ਮੰਗਲਾ ਬਦਲਾ ਲੈਂਦਾ ਨਾ, ਉਹ ਹਿੱਕ ਤਾਣ ਕੇ ਆਪਾਂ ਤੁਰਦੇ ਨਾ, ਤੇ ਸਾਨੂੰ ਕੋਈ ਪੰਜਾਬੀ ਕਹਿੰਦਾ ਨਾ। ਊਧਮ ਸਿੰਘ ਗੋਲੀ ਮਾਰੀ, ਊਧਮ ਸਿੰਘ ਗੋਲੀ ਮਾਰੀ, ਸਿੱਧੀ ਵਿੱਚ ਦਿਲ ਦੇ ਬਈ। ਊਧਮ ਸਿੰਘ ਗੋਲੀ ਮਾਰੀ, ਸਿੱਧੀ ਵਿੱਚ ਦਿਲ ਦੇ ਬਈ। ਪਿਸਟਲ ਤਾਂ ਮਿਲਣ ਬਾਜ਼ਾਰੋਂ, ਜਿਗਰੇ ਨਾ ਮਿਲਦੇ ਬਈ। ਪਿਸਟਲ ਤਾਂ ਮਿਲਣ ਬਾਜ਼ਾਰੋਂ। ਉਹ ਜਦ ਵੀ ਕੋਈ ਅਣਖੀ ਗੱਭਰੂ ਗੰਨ ਫੜ ਕੇ ਖੜ੍ਹ ਜਾਂਦਾ ਏ, ਕੋਈ ਨਾ ਕੋਈ ਪਾਪੀ ਗੱਡੀ ਧੁਰ ਵਾਲੀ ਚੜ੍ਹ ਜਾਂਦਾ ਏ। ਉਹ ਜਦ ਵੀ ਕੋਈ ਅਣਖੀ ਗੱਭਰੂ ਗੰਨ ਫੜ ਕੇ ਖੜ੍ਹ ਜਾਂਦਾ ਏ, ਕੋਈ ਨਾ ਕੋਈ ਪਾਪੀ ਗੱਡੀ ਧੁਰ ਵਾਲੀ ਚੜ੍ਹ ਜਾਂਦਾ ਏ। ਘੜੇ ਹੱਥ ਘੜੀਆਂ ਵਾਲੇ, ਘੜੇ ਹੱਥ ਘੜੀਆਂ ਵਾਲੇ, ਭਾਵੇਂ ਗੁੱਟ ਛਿੱਲਦੇ ਬਈ। ਪਿਸਟਲ ਤਾਂ ਮਿਲਣ ਬਾਜ਼ਾਰੋਂ, ਜਿਗਰੇ ਨਾ ਮਿਲਦੇ ਬਈ। ਪਿਸਟਲ ਤਾਂ ਮਿਲਣ ਬਾਜ਼ਾਰੋਂ, ਜਿਗਰੇ ਨਾ ਮਿਲਦੇ ਬਈ। ਪਿਸਟਲ ਤਾਂ ਮਿਲਣ ਬਾਜ਼ਾਰੋਂ।
ਬਹੁਤ ਸੋਹਣੀ ਆਵਾਜ਼ ਹੈ ਤੁਹਾਡੀ। ਔਰ ਤੁਹਾਡੀ ਇਹ ਗੋਲੀਆਂ ਗੱਭਰੂ ਦਾ ਸੁਣ ਕੇ ਮੈਨੂੰ ਯਾਦ ਆਇਆ ਕਿ ਇਹ ਤੁਸੀਂ ਇਹ ਜਿਹੜੇ ਅੱਜ ਕੱਲ੍ਹ ਪ੍ਰਮੋਟ ਕਰਦੇ ਫਿਰਦੇ ਨੇ ਗੋਲੀਆਂ, ਬੰਦੂਕਾਂ, ਹਥਿਆਰ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ।
ਕੀ ਇਹ ਸਹੀ ਹੈ?
ਇਹਦੇ ਬਾਰੇ ਮੈਂ ਕੁਝ ਜ਼ਿਆਦਾ ਨਹੀਂ ਕਹਿ ਸਕਦੀ, ਕਿਉਂਕਿ ਹਰ ਇੱਕ ਦੀ ਆਪੋ ਆਪਣੀ ਸੋਚ ਹੈ। ਜਿਸ ਤਰ੍ਹਾਂ ਕਿਸੇ ਨੂੰ ਸਹੀ ਲੱਗਦਾ ਹੈ, ਉਸੇ ਤਰ੍ਹਾਂ ਕਰਦਾ ਹੈ। ਕਿਉਂਕਿ ਅੱਜ ਕੱਲ੍ਹ ਦਾ ਦੌਰ ਇਹ ਹੈ ਕਿ ਹਰ ਕੋਈ ਛੇਤੀ ਤੋਂ ਛੇਤੀ ਫੇਮਸ ਹੋਣਾ ਚਾਹੁੰਦਾ ਹੈ।
ਤੇ ਤੁਹਾਨੂੰ ਲੱਗਦਾ ਕਿ ਹਥਿਆਰਾਂ ਨੂੰ ਅਗਰ ਆਪਾਂ ਲੈ ਕੇ ਗਾਵਾਂਗੇ ਤਾਂ ਜ਼ਿਆਦਾ ਪ੍ਰਮੋਟ ਹੋਏਗਾ, ਜਲਦੀ ਫੇਮਸ ਹੋਵਾਂਗੇ ਆਪਾਂ?
ਜੀ ਦੇਖੋ, ਮੈਂ ਤਾਂ ਇਸ ਤਰ੍ਹਾਂ ਦੀ ਸੋਚ ਨਹੀਂ ਰੱਖਦੀ, ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਸ਼ੁਰੂ ਤੋਂ ਜਿਹੋ ਜਿਹੀ ਗਾਇਕੀ ਸੁਣੀ ਆ, ਉਸ ਦੇ ਹਿਸਾਬ ਦੇ ਨਾਲ ਸਾਨੂੰ ਇਹ ਸਭ ਸਹੀ ਨਹੀਂ ਲੱਗਦਾ ਤੇ ਮੈਂ ਇਸ ਤਰ੍ਹਾਂ ਦੀਆਂ ਚੀਜ਼ਾਂ ਗਾਣਾ ਜ਼ਿਆਦਾਤਰ ਪਸੰਦ ਵੀ ਨਹੀਂ ਕਰਦੀ।
ਜਾਂ ਜਿਹੜੀ ਲੱਚਰਤਾ ਦਿਖਾਉਂਦੇ ਨੇ ਕੁੜੀਆਂ ਦੇ ਲਈ ਕੁਛ ਟੋਟਾ, ਯੇ ਵੋ, ਇੱਦਾਂ ਦੇ ਸ਼ਬਦ ਯੂਜ਼ ਕੀਤੇ ਜਾਂਦੇ।
ਜੀ। ਵੈਸੇ ਜੀ, ਮੈਂ ਤਾਂ ਵੈਸੇ ਅੱਜ ਤੱਕ ਇਹ ਸ਼ਬਦ ਸੁਣੇ ਵੀ ਨਹੀਂ ਆ।
ਇਹ ਕਿੰਨਾ ਕੁ ਸਹੀ ਹੈ? ਗਾਣਿਆਂ ਦੇ ਵਿੱਚ ਆ ਰਹੇ ਨਾ।
ਮੈਂ ਦਰਅਸਲ ਮੈਨੂੰ ਕਦੀ, ਮੈਂ ਤੁਹਾਨੂੰ ਦੱਸਿਆ ਕਿ ਹੁਣੇ ਮੈਂ ਕਦੀ ਇਹੋ ਜਿਹੇ ਸ਼ਬਦ ਸੁਣੇ ਵੀ ਨਹੀਂ ਆ। ਹਾਂ, ਅੱਜ ਕੱਲ੍ਹ ਦਾ ਦੌਰ ਇਹੋ ਜਿਹਾ ਵਾ ਕਿ ਕੁੜੀਆਂ 'ਤੇ ਕਮੈਂਟਸ ਲੋਕ ਕਰ ਦਿੰਦੇ ਆ ਇਹੋ ਜਿਹੇ।
ਕਮੈਂਟਸ ਵੀ ਕਰਦੇ ਨੇ, ਗਾਣਿਆਂ ਵਿੱਚ ਵੀ ਬੋਲੇ ਜਾਂਦੇ ਨੇ।
ਹਾਂਜੀ, ਹੋ ਸਕਦਾ ਕਿਉਂਕਿ ਮੈਂ ਇਹੋ ਜਿਹੇ ਗਾਣੇ ਕਦੀ ਗਾਏ ਨਹੀਂ ਆ, ਇਸ ਕਰਕੇ ਮੈਨੂੰ।
ਤੇ ਜਿਹੜੇ ਗਾਉਂਦੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਜਿਹੜੇ ਗਾਉਂਦੇ ਉਹਨਾਂ ਵਾਸਤੇ ਤਾਂ ਫਿਰ ਇਹੀ ਕਵਾਂਗੇ ਕਿ ਗਲਤ ਗੱਲ ਹੈ। ਕਿਉਂਕਿ ਜੇਕਰ ਹੁਣ ਦੇਖੋ, ਹਰ ਸਿੰਗਰ ਦੀ ਆਪੋ ਆਪਣੀ ਚੋਇਸ ਹੁੰਦੀ ਹੈ। ਜਿਵੇਂ ਮੇਰੀ ਚੋਇਸ ਆ ਫੋਕ ਗਾਣਾ, ਤੇ ਫੋਕ ਦੇ ਵਿੱਚ ਜ਼ਿਆਦਾਤਰ ਇਹੋ ਜਿਹੀਆਂ ਚੀਜ਼ਾਂ ਨਹੀਂ ਆਉਂਦੀਆਂ। ਠੀਕ ਹੈ, ਤੇ ਜੇਕਰ ਕੋਈ ਸਿੰਗਰ ਉਸ ਤਰ੍ਹਾਂ ਦਾ ਗਾਣਾ ਗਾਏਗਾ ਤੇ ਮੈਨੂੰ ਪਹਿਲੀ ਗੱਲ ਤਾਂ ਉਹ ਬਿਲਕੁਲ ਸਹੀ ਵੀ ਨਹੀਂ ਲੱਗੇਗਾ। ਹਾਂਜੀ, ਤੇ ਹੋ ਸਕਦਾ ਕਿ ਜੋ ਮੈਂ ਗਾ ਰਹੀ ਹਾਂ ਉਹਨਾਂ ਨੂੰ ਸਹੀ ਲੱਗੇ। ਹਰ ਇੱਕ ਦੀ ਆਪੋ ਆਪਣੀ ਸੋਚ ਹੈ।
ਜੀ।
ਹਾਂਜੀ।
ਸਟੱਡੀ ਕਿੱਥੋਂ ਕੀਤੀ ਤੁਸੀਂ?
ਜੀ, ਸਟੱਡੀ ਤਾਂ ਅਸੀਂ ਆਪਣੇ ਲੋਕਲ ਹੀ ਇੱਥੋਂ ਆਪਣੇ ਪਿੰਡ ਦੇ ਲਾਗੇ ਸਕੂਲ ਸੀਗਾ, ਉੱਥੋਂ ਹੀ ਕੀਤੀ ਹੈ।
ਤੇ ਗਾਣ ਦੇ ਬਾਰੇ ਕੀ ਸੋਚਿਆ, ਗਾਂਹ ਕੀ ਕਰਨਾ ਚਾਹੁੰਦੇ ਹੋ? ਸਿੰਗਿੰਗ ਵਿੱਚ ਹੀ?
ਹਾਂਜੀ, ਸਿੰਗਿੰਗ ਦੇ ਵਿੱਚ ਹੀ ਪ੍ਰੋਫੈਸ਼ਨ ਬਿਲਕੁਲ ਸਿੰਗਿੰਗ ਹੀ ਆ, ਤੇ ਹੁਣ ਕੰਮ ਮਿਲ ਰਿਹਾ ਹੌਲੀ ਹੌਲੀ, ਤੇ ਮੈਂ ਚਾਹੁੰਦੀ ਹਾਂ ਕਿ ਇਸੇ ਤਰ੍ਹਾਂ ਮਿਲਦੇ ਰਹਿਣ।
ਪ੍ਰੋਫੈਸ਼ਨ ਸਿੰਗਿੰਗ ਹੈ। ਕਿੰਨਾ ਕੁ ਰਿਸਪੌਂਸ ਆ ਰਿਹਾ?
ਰਿਸਪੌਂਸ ਤਾਂ ਹੁਣ ਮੈਂ ਤੁਹਾਨੂੰ ਦੱਸ ਦੇਵਾਂ ਕਿ ਜੋ ਮਿਲ ਰਹੇ ਨੇ ਉਹਨਾਂ ਵਿੱਚ ਤਾਂ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਆ, ਬਹੁਤ ਪਿਆਰ ਕਰਦੇ ਆ ਤੇ ਸਾਨੂੰ ਬੁਲਾਉਂਦੇ ਆ, ਸਨਮਾਨ ਕਰਦੇ ਆ। ਇਸ ਤਰ੍ਹਾਂ ਜਦੋਂ ਸਾਡੀ ਗਾਇਕੀ ਸੁਣਦੇ ਉਹਨਾਂ ਨੂੰ ਵਧੀਆ ਲੱਗਦੀ, ਫਿਰ ਉਹ ਤਾਰੀਫ ਵੀ ਕਰਦੇ ਆ, ਉਹ ਸੁਣ ਕੇ ਬਹੁਤ ਦਿਲ ਨੂੰ ਖੁਸ਼ੀ ਮਿਲਦੀ ਹੈ।
ਜ਼ਿਆਦਾਤਰ ਇਹ ਅਖਾੜੇ, ਲਾਈਵ ਸ਼ੋਅ ਵਗੈਰਾ ਹੀ ਕਰਦੇ ਹੋ?
ਹਾਂਜੀ, ਜੀ ਅਸੀਂ ਜਾਗਰਣ ਵੀ ਕਰਦੇ ਹਾਂ।
ਅੱਛਾ, ਜਾਗਰਣ ਵੀ।
ਜਾਗਰਣ ਵੀ, ਪੰਜਾਬੀ ਫੋਕ ਵੀ, ਇਹ ਸਭ ਕਰਦੇ ਨੇ। ਹਾਂਜੀ।
ਤੇ ਗਾਂਹ ਪਰਸਨਲ ਲਾਈਫ ਬਾਰੇ ਪੁੱਛਿਆ ਜਾਵੇ ਤੇ ਉਹਦਾ ਕੀ ਖਿਆਲ ਹੈ, ਘਰ ਗ੍ਰਹਿਸਤੀ ਬਾਰੇ? ਕਿ ਜਿਵੇਂ ਹਰ ਇੱਕ ਕੁੜੀ ਦਾ ਸੁਪਨਾ ਹੁੰਦਾ ਹੈ ਕਿ ਮੈਂ ਵਿਆਹ ਕਰਾਵਾਂ, ਆਪਣਾ ਘਰ ਸੰਸਾਰ ਵਸਾਵਾਂ, ਉਹਦੇ ਬਾਰੇ ਕੀ ਖਿਆਲ ਹੈ?
ਜੀ। ਜੀ, ਸੁਪਨੇ ਦਾ ਤਾਂ ਮੈਨੂੰ ਪਤਾ ਨਹੀਂ ਇਹਦੇ ਬਾਰੇ ਕੁਝ, ਕਿਉਂਕਿ ਮੈਂ ਇਸ ਚੀਜ਼ ਬਾਰੇ ਕਦੀ ਸੋਚਿਆ ਨਹੀਂ। ਮੇਰੀ ਫਿਲਹਾਲ ਮੇਰਾ ਖਿਆਲ ਗਾਇਕੀ ਵੱਲ ਹੀ ਹੈ, ਸਿੰਗਿੰਗ ਵੱਲ ਹੀ ਹੈ।
ਹੂੰ ਹੂੰ ਹਜੇ ਸਿੰਗਿੰਗ ਵੱਲ ਹੀ ਧਿਆਨ ਹੈ, ਘਰ ਗ੍ਰਹਿਸਤੀ।
ਹਾਂਜੀ। ਹਾਂਜੀ, ਸਿੰਗਿੰਗ ਵਾਲੀ ਕਈ ਸਿੰਗਰਸ ਇਹੋ ਜਿਹੇ ਨੇ ਜਿਹੜੇ ਕਿ ਜਿਵੇਂ ਤੁਸੀਂ ਕਿਹਾ ਕਿ ਇਸ ਤਰ੍ਹਾਂ ਪ੍ਰਮੋਟ ਕਰਦੇ ਆ, ਪਰ ਕਈ ਸਿੰਗਰਸ ਇਹੋ ਜਿਹੇ ਨੇ ਜਿਹੜੇ ਕਿ ਕੁਝ ਚੰਗੀਆਂ ਗੱਲਾਂ ਵੀ ਕਰਦੇ ਆ। ਜਿਵੇਂ ਕਿ ਮੈਂ ਥੋੜ੍ਹਾ ਸਮਾਂ ਪਹਿਲਾਂ ਇੱਕ ਲਾਈਵ ਸ਼ੋਅ ਕੀਤਾ ਸੀਗਾ, ਮਤਲਬ ਉੱਥੇ ਮੌਕਾ ਦਿੱਤਾ ਸੀਗਾ ਇੱਕ ਸਿੰਗਰ ਨੇ ਮੈਨੂੰ, ਬਹੁਤ ਹੀ ਫੇਮਸ ਜੋੜੀ ਹੈ ਪੰਜਾਬ ਦੀ, ਸੁੱਚਾ ਰੰਗੀਲਾ ਜੀ ਅਤੇ ਮਨਦੀਪ ਮੈਂਡੀ ਜੀ।
ਹੂੰ ਹੂੰ।
ਉਹ ਮਤਲਬ ਬਹੁਤ ਵਧੀਆ ਉਹਨਾਂ ਦਾ ਮੈਨੂੰ ਵਿਹਾਰ ਲੱਗਾ। ਅਸੀਂ ਉਹਨਾਂ ਨੂੰ ਕਾਲ ਕੀਤੀ ਕਿ ਭਾਅ ਜੀ, ਸਾਨੂੰ ਪਤਾ ਲੱਗਾ ਕਿ ਤੁਸੀਂ ਸਾਡੇ ਲਾਗੇ ਆ ਰਹੇ ਹੋ ਜੋ ਲੋਕਲੀ, ਅਤੇ ਸਾਨੂੰ ਵੀ ਉੱਥੇ ਇੱਕ ਗਾਣੇ ਦਾ ਮੌਕਾ ਦਿਓ। ਅਤੇ ਉਹਨਾਂ ਨੇ ਮਤਲਬ ਅੱਗੋਂ ਜਾਂ ਲਾਰਾ ਲਾਉਣ ਵਾਲੀ ਗੱਲ ਕੁਝ ਵੀ ਨਹੀਂ ਇਸ ਤਰ੍ਹਾਂ ਕੀਤਾ। ਅਸੀਂ ਇੱਕੋ ਵਾਰੀ ਕਿਹਾ, ਉਹਨਾਂ ਨੇ ਇੱਕੋ ਵਾਰੀ ਵਿੱਚ ਕਹਿ ਦਿੱਤਾ ਕਿ ਹਾਂਜੀ ਆ ਜਾਓ। ਬਾਅਦ ਵਿੱਚ ਉਹਨਾਂ ਨੇ ਕਾਫੀ ਸਾਨੂੰ ਇਸ ਤਰ੍ਹਾਂ ਸਾਡਾ ਇਸਤਮਾਨ ਕੀਤਾ, ਉਹਨਾਂ ਨੇ ਕਾਫੀ ਪ੍ਰੇਮ ਪਿਆਰ, ਫਿਰ ਉਹਨਾਂ ਨੇ ਸੁਣਿਆ ਵੀ ਸਾਡੇ ਕੋਲੋਂ ਉੱਥੇ ਸਟੇਜ 'ਤੇ ਬਹਿ ਕੇ ਕਾਫੀ ਅਸੀਂ ਦੋ ਤਿੰਨ Song ਗਾਏ।
ਠੀਕ ਹੈ। ਤੇ ਇਸ ਤੋਂ ਬਾਅਦ ਦਾ ਕੀ ਪਲਾਨ ਹੈ ਤੁਹਾਡਾ? ਕੀ ਕੋਈ ਨਵਾਂ ਟਰੈਕ ਵੀ ਕੱਢੋਗੇ ਜਾਂ?
ਜੀ ਹਾਂਜੀ, ਮੇਰਾ ਇੱਕ Song ਆ ਰਿਹਾ ਵਾ ਨਸ਼ਿਆਂ ਦੇ ਉੱਪਰ।
ਥੋੜ੍ਹਾ ਜਿਹਾ ਸੁਣਾਓਗੇ?
ਹਾਂਜੀ। ਭੁੱਬ ਨਿਕਲਦੀ ਸੁਣਦੀ ਆਂ ਜਦ ਚਾਰ ਦੀਵਾਰੀ ਚੋਂ, ਬਾਪੂ ਦੀਆਂ ਤਾਹਾਂ ਮਾਂ ਦੀਆਂ ਚੀਕਾਂ ਸੁਣਦੀਆਂ ਬਾਰੀ ਚੋਂ। ਇਹ ਸਾਰੀ ਉਮਰ ਦਾ ਰੋਣਾ, ਇਹਦਾ ਹੱਲ ਖਬਰੇ ਕਦ ਹੋਣਾ। ਆਖਰ ਨੂੰ ਭਾਣਾ ਮੰਨ ਲੈਣਾ ਮਾਪੇ ਬੇਬਸਿਆਂ ਨੇ। ਹੋ ਕਿੰਨੀਆਂ ਮਾਵਾਂ ਦੇ ਪੁੱਤ ਖਾ ਲਏ ਇਹਨਾਂ ਭੈੜੇ ਨਸ਼ਿਆਂ ਨੇ, ਕਿੰਨੇ ਮਾਪਿਆਂ ਦੇ ਪੁੱਤ ਖਾ ਲਏ ਲੋਕੋ ਚੰਦਰੇ ਨਸ਼ਿਆਂ ਨੇ।
ਇਹ ਸਾਡੇ ਪੰਜਾਬ ਦੇ ਕਾਫੀ ਪ੍ਰਸਿੱਧ ਲੇਖਕ ਨੇ ਭੱਟੀ ਭੜੀਵਾਲ ਜੀ, ਉਹਨਾਂ ਦਾ Song ਹੈ।
ਬਹੁਤ ਸੋਹਣਾ Song ਹੈ। ਤੇ ਇਹ ਜਿਹੜੇ ਨਸ਼ੇ ਨੁਸ਼ਿਆਂ ਨੇ ਪੁੱਤ ਖਾ ਲਏ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ, ਇਹ ਤਾਂ ਹੁਣ ਮੈਂ ਤੁਹਾਨੂੰ ਇਹੀ ਕਵਾਂਗੀ ਕਿ ਨਸ਼ੇ ਤਾਂ ਮਤਲਬ ਬਹੁਤ ਮਾੜੀ ਚੀਜ਼ ਹੈ। ਵੈਸੇ ਤਾਂ ਫਿਲਹਾਲ ਅੱਜ ਕੱਲ੍ਹ ਦੇ ਦੇਖਦੇ ਹਾਲਾਤਾਂ ਨੂੰ ਇਹ ਬਹੁਤ ਜ਼ਿਆਦਾ ਫੈਲ ਰਹੇ ਨੇ, ਪਰ ਕੁਝ ਕੰਟਰੋਲ ਵੀ ਹੋ ਰਹੇ ਨੇ ਤੇ ਹੌਲੀ ਹੌਲੀ ਫਰਕ ਪੈ ਜਾਏਗਾ ਇਹਨਾਂ ਦਾ ਵੀ, ਕਿਉਂਕਿ ਨਸ਼ੇ ਇੱਕ ਬਹੁਤ ਹੀ ਮਾੜੀ ਦਲਦਲ ਹੈ ਜਿਹਦੇ ਵਿੱਚ ਅੱਜ ਕੱਲ੍ਹ ਦਾ ਯੂਥ ਡੁੱਬਦਾ ਜਾ ਰਿਹਾ।
ਬਿਲਕੁਲ।
ਹਾਂਜੀ।
ਤੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਜਿਹੜੀ ਬਚਪਨ ਦੀ ਮਿਹਨਤ ਕੀਤੀ ਹੈ ਤੇ ਅੱਜ ਸੈਟਿਸਫੈਕਸ਼ਨ ਹੋ ਤੁਹਾਨੂੰ ਪੂਰੀ ਕਿ ਮੈਂ ਉਸ ਮੁਕਾਮ ਤੇ ਜਿੱਥੇ ਪਹੁੰਚਣਾ ਸੀ ਉੱਥੇ ਮੈਂ ਪਹੁੰਚ ਚੁੱਕੀ ਹਾਂ?
ਜੀ, ਸੈਟਿਸਫੈਕਸ਼ਨ ਤਾਂ ਨਹੀਂ ਹੈ ਹਾਲੇ, ਕਿਉਂਕਿ ਮੈਂ ਤੁਹਾਨੂੰ ਕਿਹਾ ਕਿ ਹਾਲੇ ਹੌਲੀ ਹੌਲੀ ਅਸੀਂ ਵਧ ਰਹੇ ਹਾਂ, ਹੌਲੀ ਹੌਲੀ ਮਿਲ ਰਿਹਾ। ਜਦੋਂ ਹੋਏਗਾ ਕਿ
ਫੁੱਲ ਸੈਟਿਸਫੈਕਸ਼ਨ ਨਹੀਂ ਹੈ, ਠੀਕ ਹੈ।
ਸੈਟਿਸਫੈਕਸ਼ਨ ਉਦੋਂ ਹੋਏਗੀ ਜਦੋਂ ਪਤਾ ਲੱਗੇਗਾ ਕਿ ਹਾਂਜੀ, ਸਾਡੇ ਕੋਲ ਆਰਾਮ ਦਾ ਵੀ ਟਾਈਮ ਨਹੀਂ ਹੈਗਾ। ਉਦੋਂ ਪੂਰੀ ਸੈਟਿਸਫੈਕਸ਼ਨ ਹੋਏਗੀ।
ਮਗਰ ਥੋੜਾ ਬਹੁਤ ਮਤਲਬ ਕਿ ਲੈਵਲ ਤੇ ਹੈ ਇਸ ਵਕਤ, ਪੂਰਾ ਨਹੀਂ ਕਹਿ ਸਕਦੇ।
ਹਾਂਜੀ, ਇਸ ਟਾਈਮ ਤਾਂ ਚਿਹਰੇ ਤੇ ਸਮਾਈਲ ਵਾਸਤੇ ਠੀਕ ਆ।
ਹਾਂ। ਹਾਂਜੀ। ਬਿਲਕੁਲ, ਕੁੜੀ ਨੇ ਮਿਹਨਤ ਕੀਤੀ ਹੈ, ਬਟ ਫੁੱਲ ਸੈਟਿਸਫੈਕਸ਼ਨ ਬਿਲਕੁਲ ਨਹੀਂ ਹੈ। ਬਸ ਥੋੜ੍ਹੀ ਜਿਹਾ ਅਪ ਹੈ, ਜ਼ਿਆਦਾ ਅਪ ਨਹੀਂ ਹੈ। ਜਿਹਨੂੰ ਕਹਿੰਦੇ ਨੇ, ਕਹਿੰਦੇ ਜਦੋਂ ਤੱਕ ਪੂਰਾ ਆਰਾਮ ਨਹੀਂ ਮਿਲੇਗਾ, ਓਨਾ ਤੱਕ ਨਹੀਂ। ਬਸ ਇਸੇ ਤਰੀਕੇ ਨਾਲ ਦੇਖਦੇ ਰਹੋ ਮੇਰਾ ਇੰਟਰਵਿਊ ਹਰ ਕਿਸੇ ਦੇ ਨਾਲ, ਨਵੇਂ ਸਿੰਗਰ ਦੇ ਨਾਲ, ਨਵੇਂ ਆਰਟਿਸਟ ਦੇ ਨਾਲ। ਤੁਹਾਨੂੰ ਫਿਰ ਮਿਲਾਂਗੀ ਮੈਂ ਤੁਹਾਡੇ ਨਾਲ ਸਾਇਆ। ਸਤਿ ਸ਼੍ਰੀ ਅਕਾਲ ਜੀ।